ਅ, ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਘੱਲ ਖੁਰਦ ਦੇ ਵਿੱਚ ਮਾਮੂਲੀ ਝਗੜੇ ਤੋਂ ਬਾਅਦ ਪੁਰਾਣੀ ਰੰਜਿਸ਼ ਦੇ ਤਹਿਤ ਗੋਲੀਆਂ ਚੱਲੀਆਂ ਨੇ। ਹਰਦੀਪ ਸਿੰਘ ਉਰਫ ਸੋਨੂ ਨੂੰ ਗੋਲੀ ਮਾਰੀ ਗਈ ਹੈ। ਥਾਰ ਤੇ ਗੋਲੀਆਂ ਦੇ ਨਿਸ਼ਾਨ ਨਜ਼ਰ ਆਏ ਨੇ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਲਦ ਹਮਲਾਵਰਾਂ ਨੂੰ ਫੜ ਲਿਆ ਜਾਵੇਗਾ। ਦੱਸਦੇ ਕਿ ਫਿਰੋਜ਼ ਸ਼ਾਹ ਆਪਣੇ ਨਾਨਕੇ ਪਿੰਡ ਵਿੱਚ ਰਹਿ ਰਿਹਾ ਹਰਦੀਪ ਸਿੰਘ ਹਰਦੀਪ ਸਿੰਘ ਪਿੰਡ ਬੋਪਾਰਾਏ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਹੈ, ਜਿੱਥੇ ਗੋਲੀਆਂ ਚਲਾਈਆਂ ਗਈਆਂ ਨੇ। ਸੋ ਕੀ ਮਾਮਲਾ ਹੈ, ਕੀ ਜਾਣਕਾਰੀ ਇਕੱਠੀ ਕੀਤੀ ਗਈ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
सर, एक सिविल हॉस्पिटल में डेड बॉडी है, इसके बारे में क्या कहना है?
ਇੱਕ ਘੱਲ ਖੁਰਦ ਜਗ੍ਹਾ ਦਾ ਇੰਸੀਡੈਂਟ ਹੋਇਆ ਕਿ ਜਿਹੜੇ ਨਾਲ ਦੇ ਲੋਕ ਲੈ ਕੇ ਆਏ ਹੈ ਕਿ ਇੱਕ like possibility of gun shot ਨਾਲ ਪੇਸ਼ੈਂਟ ਆਇਆ, ਬਰੋਡ ਡੈਡ ਆਇਆ ਹੈ ਤੇ ਉਹ ਬੋਡੀ ਬਸ ਮੋਰਚਰੀ ਸ਼ਿਫਟ ਕਰਵਾਉਣ ਲੱਗਿਆ। ਜਿਹੜਾ ਕਿ ਪੋਸਟ ਜਿਹੜਾ ਪ- ਸਹੀ ਕੋਜ਼ ਹੈ, ਉਹ ਆਫਟਰ ਪੋਸਟਮਾਰਟਮ ਤੇ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਚੱਲ ਪਾਏਗਾ ਕਿ ਉਹ ਗਨ ਸ਼ਾਟ ਹੈ ਜਾਂ ਕੋਈ ਹੋਰ।
क्या नाम है सर आपका?
ਡਾਕਟਰ ਮਾਨਿਕ।
ਸਰ, ਫਾਇਰਿੰਗ ਦਾ ਮੈਟਰ ਸਾਹਮਣੇ ਆਇਆ ਹੈਗਾ ਸੀਗਾ ਸਰ, ਕੀ ਮੈਟਰ ਹੈਗਾ? ਅਹ, ਜਿਹਦੀ ਡੈਥ ਹੋਈ ਹੈ, ਕੀ ਨਾਮ ਹੈਗਾ ਜੀ ਸਰ?
ਇਹਨਾਂ ਜੀ ਸਰ ਹਰਦੀਪ ਸਿੰਘ ਏਲੀਅਸ ਸੋਨੂ son of Dilraj Singh ਤੇ ਫਿਰੋਜ਼ ਸ਼ਾਹ ਦੇ ਅਹ, ਹੈਗੇ ਜਿਨ੍ਹਾਂ ਦੀ ਡੈਥ ਹੋਈ ਹੈ ਤੇ ਇਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ। ਤੇ ਜਿਹੜੇ ਇਹ ਪਤਾ ਲੱਗਿਆ ਵੀ ਕੁਝ ਇਹਨਾਂ ਦੇ ਨਗਰ ਕੀਰਤਨ ਚੱਲਦਾ ਸੀਗਾ, ਜਿਵੇਂ ਹੁਣੀ ਮੈਨੂੰ ਇਹਨਾਂ ਨੇ ਦੱਸਿਆ, ਤੇ ਉੱਥੇ ਕੁਝ ਜਾਣੇ ਨੇ ਇਹਨਾਂ ਨੇ ਕਿਸੇ ਦੇ ਨਾਲ ਟਰਾਲੀ ਟਰੂਲੀ ਲੰਘਣ ਪਿੱਛੇ ਪਹਿਲਾਂ ਲੜਾਈ ਕੀਤੀ। ਉਦੋਂ ਮਗਰੋਂ ਇਹੀ ਬੰਦੇ ਜਿਹੜੇ ਸੀਗੇ ਉਹ ਗਲਤ ਜਿਹੜੇ ਅਨਸਰ, ਉਹ ਅੱਗੇ ਜਾ ਰਹੇ ਸੀਗੇ ਨਹਿਰ ਦੇ ਨੇੜੇ ਤੇ ਉੱਥੇ ਕਿਤੇ ਇਹਨਾਂ ਦੇ ਜਿਹੜੇ ਆ ਲੜਕਾ ਜਬਰਜੰਗ ਹੈ, ਇਹਦੇ ਫਾਦਰ ਹੈ ਹਰਦੀਪ ਏਲੀਅਸ ਸੋਨੂ, ਉਹ ਉਹ ਤੇ ਉਹਨਾਂ ਦੇ ਨਾਲ ਕੁਝ ਜਾਣੇ ਇਹ ਜਿਹੜੇ ਜਾ ਰਹੇ ਸੀਗੇ ਤੇ ਜਿੱਥੇ ਉਹਨਾਂ ਨੇ ਅਹ, ਇਹਨਾਂ ਦੇ ਨਾਲ ਕੋਈ ਅਹ, ਕਿਸੇ ਗੱਲ ਤੇ ਝਗੜਾ ਹੋਇਆ ਤੇ ਲੜਾਈ ਦੇ ਵਿੱਚ ਉਹਨਾਂ ਨੇ ਫਾਇਰ ਫੂਰ ਕੀਤੇ, ਜੋ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਲੱਗੇ ਆ। ਤੇ ਬਾਕੀ ਇਹ ਜੇ ਡਿਟੇਲਸ ਤੁਹਾਨੂੰ ਜਦੋਂ ਆਪਾਂ ਇੱਕ ਦੇ ਜਾਣੇ ਇੱਕ ਦੋ ਜਾਣੇ ਅਸੀਂ ਰਾਉਂਡ ਅਪ ਕੀਤੇ ਆ, ਜਦੋਂ ਡਿਟੇਲ ਸਾਹਮਣੇ ਆਉਣਗੀਆਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਲਾਂਗੇ।
ਮੌਤ ਹੋ ਗਈ ਹੈ ਜੀ ਉਹਦੀ?
ਇਹਨਾਂ ਦੀ ਡੈਥ ਹੋ ਗਈ ਜੀ।
ਤਾਂ ਸਰ, ਕੋਈ ਪੈਸੇ ਦੇ ਲੈਣ ਦੇਣ ਬਾਰੇ ਵੀ ਦੱਸਿਆ ਜਾ ਰਿਹਾ?
ਇਹ ਦੱਸਿਆ ਜਾ ਰਿਹਾ ਵੀ ਜਿਹੜਾ ਇੱਕ ਬੰਦਾ ਹੋਰ ਸੀ, ਜਿਹੜਾ ਦੋ ਜਣੇ ਹੈਗੇ ਆ ਜਿਹੜੇ ਇੱਕ ਅਹ, ਯੁਵਰਾਜ ਹੈ ਤੇ ਇੱਕ ਹਰਦੀਪ ਦੀਪਾ ਹੈ। ਇਹ ਦੋਨਾਂ ਦਾ, ਇਹ ਤਾਂ ਹਰਦੀਪ ਸਿੰਘ ਸੋਨੂ ਤੁਹਾਡੇ ਨਾਲ ਤੇ ਹਾਂ, ਤੇ ਕੋਈ ਇਹਨਾਂ ਦਾ ਜਿਹੜਾ ਇੱਕ ਬੌਬੀ ਦਾ ਤੇ ਯੁਵਰਾਜ ਦਾ ਕਿਸੇ ਦੇ ਨਾਲ ਪੈਸੇ ਦੇ ਲੈਣ ਦੇਣ ਵੀ ਹੋ ਸਕਦਾ ਹੈ। ਪਰ ਹਜੇ ਜਿਵੇਂ ਅਸੀਂ ਫੜਾਂਗੇ ਸਾਹਮਣੇ ਆਊਗਾ। ਹਜੇ ਤਾਂ ਮੈਨੂੰ ਇੱਥੇ ਪਿੰਡ ਵਾਲਿਆਂ ਨੇ ਵੀ ਸਾਰਿਆਂ ਨੇ ਦੱਸਿਆ ਵੀ ਜਦੋਂ ਨਗਰ ਨਗਰ ਕੀਰਤਨ ਚੱਲ ਰਿਹਾ ਸੀ, ਉੱਥੇ ਵੀ ਇਹਨਾਂ ਨੇ ਜਿਹੜੇ ਉਹ ਦੂਸਰੀ ਗੱਡੀ ਦੇ ਵਿੱਚ ਬੰਦੇ ਸੀਗੇ, ਉਹਨਾਂ ਨੇ ਉੱਥੇ ਵੀ ਕਿਸੇ ਦੇ ਨਾਲ ਉਹਨਾਂ ਨਾਲ ਲੜਾਈ ਝਗੜਾ ਕੀਤਾ ਸੀ ਤੇ ਉਦੋਂ ਬਾਅਦ ਇਹ ਜਿਹੜੀ ਇਹਨਾਂ ਦੀ ਜਿਹੜਾ ਅਹ, ਜਿਹਦੀ ਅਹ, ਮੌਤ ਹੋਈ ਹੈ, ਉਹਨਾਂ ਦੀ ਤੇ ਉਹਨਾਂ ਦੀ ਆਪਸ ਵਿੱਚ ਦੋ ਗੱਡੀਆਂ ਤੇ ਸੀਗੇ, ਆਹਮਣੋ ਸਾਹਮਣੇ ਕਿਤੇ ਲੜਾਈ ਹੋਈ ਹੈ ਜਿਸ ਤੇ ਇਹਨਾਂ ਦੇ ਗੋਲੀ ਲੱਗੀ ਤੇ ਜਿਹਦੇ ਨਾਲ ਇਹਨਾਂ ਦੀ ਮੌਤ ਹੋ ਗਈ ਹੈ।
ਕਿੰਨੇ ਕੁ ਫਾਇਰ ਚੱਲੇ ਆ ਸਰ, ਕਿੰਨੇ ਕੁ?
ਸਰ, ਇਹ ਹਰਦੀਪ ਸਿੰਘ
ਉੱਥੇ ਜੀ ਦੇਖਿਆ, ਚੈੱਕ ਕੀਤਾ, ਫਿਲਹਾਲ ਚੈੱਕ ਕਰ ਰਹੇ ਆ। ਮੌਕੇ ਤੇ ਸਾਡੇ ਜਾ ਕੇ ਦੇਖਿਆ ਤੇ ਤਿੰਨ ਕੁ ਖੋਲ ਮਿਲੇ ਆ ਤੇ ਉੱਥੇ ਤਿੰਨ ਫਾਇਰ ਹੋਏ ਤੇ ਬਾਕੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੋ ਜੂਗੀ, ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਸਰ, ਇਹ ਹਰਦੀਪ ਸਿੰਘ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਫਿਰੋਜ਼ ਸ਼ਾਹ ਜੀ।